ਕਿ ਆਲ ਓਵਰ ਇੰਡੀਆ ਤੋਂ ਕਸਟਮਰਸ ਆ ਰਹੇ ਹੈ। ਤੁਸੀਂ ਇਸ ਟਾਈਮ ਵੀ ਜੇ ਸਾਡੇ ਕੈਬਿਨ 'ਚ ਦੇਖੋਗੇ ਤਾਂ ਕੋਈ ਕਸਟਮਰ ਹਰਿਆਣਾ ਤੋਂ ਹੈ, ਕੋਈ ਕਸਟਮਰ ਗੁਜਰਾਤ ਤੋਂ ਹੈ, ਕੋਈ ਕਸਟਮਰ ਸਾਊਥ ਤੋਂ ਹੈ। ਗ੍ਰੇਟ ਫੁੱਟਫਾਲ। ਜੋ ਅਸੀਂ ਆਪਣੇ ਕਸਟਮਰਸ ਲੱਭਣ ਲਈ ਬਾਹਰ ਜਾਂਦੇ ਹਾਂ, ਸਾਰਿਆਂ ਲਈ ਇੱਕ ਪਲੇਟਫਾਰਮ ਹੋ ਜੇ, ਲੁਧਿਆਣਾ ਦਾ ਬਿਜ਼ਨਸ ਵਧੇ, ਇੰਡਸਟਰੀ ਨੂੰ ਬੂਸਟ ਮਿਲੇ, ਸਾਰੇ ਕਸਟਮਰਸ ਲਈ all brands should come under one roof, ਉਹ ਕਨਸੈਪਟ ਅਸੀਂ ਸ਼ੁਰੂ ਕੀਤਾ। ਐਗਜ਼ੀਬਿਸ਼ਨ 'ਚ ਹੈਗੇ ਜੀ ਟੋਟਲ 172 ਸਟਾਲਸ ਨੇ ਜੀ, ਜੋ ਸਾਡੇ ਮੈਨੂਫੈਕਚਰਰਸ ਆ, one of the top brands of Ludhiana, ਉਹ 172 people, they are displaying their products.
Ludhiana ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ LRGMA ਦਾ ਸੱਤਵਾਂ ਐਡੀਸ਼ਨ ਜਿਹੜਾ ਵਾ ਐਗਜੀਬਿਸ਼ਨ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਐਗਜੀਬਿਸ਼ਨ ਦੇ ਵਿੱਚ ਵਿਜ਼ਿਟ ਕਰ ਰਹੇ ਨੇ। ਤਾਂ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਸੱਤਵਾਂ ਐਡੀਸ਼ਨ ਹੈ ਇਸ ਵਾਰ ਦਾ, ਤਾਂ ਗੱਲਬਾਤ ਕਰ ਲੈਂਦੇ ਆ। ਸਰ, LRGM ਦਾ ਇਹ ਸੱਤਵਾਂ ਐਡੀਸ਼ਨ ਜਿਹੜਾ ਵਾ ਸ਼ੁਰੂ ਹੋਇਆ ਵਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਰਿਸਪੌਂਸ ਆ ਰਿਹਾ? ਪਹਿਲਾ ਦਿਨ ਸ਼ੁਰੂ ਹੋਇਆ।
ਸਰ, ਇੰਨਾ ਕੁ ਵਧੀਆ ਰਿਸਪੌਂਸ ਹੈ ਕਿ ਆਲ ਓਵਰ ਇੰਡੀਆ ਤੋਂ ਕਸਟਮਰਸ ਆ ਰਹੇ ਹੈ। ਤੁਸੀਂ ਇਸ ਟਾਈਮ ਵੀ ਜੇ ਸਾਡੇ ਕੈਬਿਨ 'ਚ ਦੇਖੋਗੇ ਤਾਂ ਕੋਈ ਕਸਟਮਰ ਹਰਿਆਣਾ ਤੋਂ ਹੈ, ਕੋਈ ਕਸਟਮਰ ਗੁਜਰਾਤ ਤੋਂ ਹੈ, ਕੋਈ ਕਸਟਮਰ ਸਾਊਥ ਤੋਂ ਹੈ। Great footfall, more than my expectation, ਬਹੁਤ ਅੱਛਾ ਫੁੱਟਫਾਲ ਹੈ ਜੀ।
ਸਰ, ਮਕਸਦ ਕੀ ਹੈ ਇਸ ਐਗਜੀਬਿਸ਼ਨ ਦਾ, ਥੋੜ੍ਹਾ ਜਿਹਾ ਇਸ ਬਾਰੇ ਵੀ ਜਾਣਕਾਰੀ ਦੇ ਦਿਓ।
ਐਕਚੁਅਲੀ ਐਗਜ਼ੀਬਿਸ਼ਨ ਜਦੋਂ ਸਟਾਰਟ ਹੋਈ ਸੀ ਤਾਂ ਇਹਦਾ ਮਕਸਦ ਇਹ ਸੀਗਾ ਕਿ ਜੋ ਅਸੀਂ ਆਪਣੇ ਕਸਟਮਰਸ ਲੱਭਣ ਲਈ ਬਾਹਰ ਜਾਂਦੇ ਹਾਂ, ਸਾਰਿਆਂ ਲਈ ਇੱਕ ਪਲੇਟਫਾਰਮ ਹੋ ਜੇ, ਲੁਧਿਆਣਾ ਦਾ ਬਿਜ਼ਨਸ ਵਧੇ, ਇੰਡਸਟਰੀ ਨੂੰ ਬੂਸਟ ਮਿਲੇ, ਸਾਰੇ ਕਸਟਮਰਸ ਲਈ all brands should come under one roof, ਉਹ ਕਨਸੈਪਟ ਅਸੀਂ ਸ਼ੁਰੂ ਕੀਤਾ। ਇਹਦੇ ਕਰਕੇ ਸਾਨੂੰ ਬਾਹਰ ਨਹੀਂ ਜਾਣਾ ਪਏਗਾ, ਸਾਡੀ ਇੰਡਸਟਰੀ ਨੂੰ ਬੂਸਟ ਮਿਲੇਗਾ। ਹਰ ਕਸਟਮਰ ਅੱਜ ਇੱਥੇ ਸਾਡੇ ਕੋਲ ਸੈਂਪਲ ਦੇਖਣ ਇੱਥੇ ਆਉਂਦਾ ਜੀ, ਤੇ ਮੇਨ ਆਬਜੈਕਟਿਵ ਇਹੀ ਸੀਗਾ ਤੇ I think ਇਹ ਪੂਰਾ ਹੋ ਰਿਹਾ।
ਕਿੰਨੇ ਕੁ ਸਟਾਲ, ਜੇ ਆਪਾਂ ਗੱਲ ਕੀਤੀ ਜਾਵੇ, ਕਿੰਨੇ ਕੁ ਸਟਾਲ ਹੈਗੇ ਨੇ ਇਸ ਐਗਜੀਬਿਸ਼ਨ ਦੇ ਵਿੱਚ?
ਐਗਜ਼ੀਬਿਸ਼ਨ 'ਚ ਹੈਗੇ ਜੀ ਟੋਟਲ 172 ਸਟਾਲਸ ਨੇ ਜੀ, ਜੋ ਸਾਡੇ ਮੈਨੂਫੈਕਚਰਰਸ ਆ, one of the top brands of Ludhiana, ਉਹ 172 people, they are displaying their products.
ਇਸ ਵਾਰ ਜਿਹੜਾ ਸਮਰ ਐਡੀਸ਼ਨ ਜਿਹੜਾ ਚੱਲ ਰਿਹਾ ਵਾ, Summer,
ਹਾਂਜੀ, this is summer edition. ਇਹ ਹੁਣ ਸਾਨੂੰ ਸਮਰ ਲਈ ਐਕਚੁਅਲੀ ਫੀਡਬੈਕ ਮਿਲਦਾ, ਪਤਾ ਚੱਲਦਾ, ਕਸਟਮਰ ਦੀ ਚੋਇਸ ਪਤਾ ਚੱਲਦੀ ਹੈ ਤੇ ਲੰਬਾ ਸੀਜ਼ਨ ਹੈ, ਉਸ ਲਈ ਸਾਨੂੰ ਆਈਡੀਆ ਮਿਲ ਜਾਂਦਾ ਅਸੀਂ ਕੀ ਬਣਾਉਣਾ ਤੇ ਕਿੱਦਾਂ ਰਹੇਗਾ ਰਿਸਪੌਂਸ।
ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੀ ਮਾਰਕੀਟ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇਹ ਸਮਰ ਸੀਜ਼ਨ ਸ਼ੁਰੂ ਹੋਣਾ ਵਾ, ਮਾਰਕੀਟ ਕਿਸ ਤਰ੍ਹਾਂ ਦੇਖਦੇ ਹੋ?
ਇਸ ਵਾਰ ਸਰ I think ਥੋੜਾ ਚਾਈਨੀਜ਼ ਪ੍ਰੋਡਕਟਸ ਘੱਟ ਗਏ ਤੇ ਇੰਡੀਅਨ ਵੱਲ ਬਹੁਤ ਧਿਆਨ ਹੈ ਲੋਕਾਂ ਦਾ। ਕਾਟਨ ਦੇ ਪ੍ਰੋਡਕਟਸ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਸਾਰਾ ਕੁਝ ਫੈਂਸੀ ਨਿਟਸ ਬਣ ਰਹੀਆਂ ਨੇ, ਕਾਫੀ ਅੱਛਾ ਲੱਗ ਰਿਹਾ।
ਸਰ, ਡੀਲ ਦਾ ਕਿਸ ਤਰ੍ਹਾਂ ਤਰੀਕਾ ਹੁੰਦਾ ਵਾ, ਕੌਣ ਕੌਣ ਇਸ ਦੇ ਵਿੱਚ ਪਾਰਟਿਸਿਪੇਟ ਲੈ ਸਕਦਾ ਵਾ ਜਦੋਂ ਤੁਸੀਂ ਇਹ ਐਗਜੀਬਿਸ਼ਨ ਲਾਉਂਦੇ ਹੋ?
ਇਹ ਜਿੰਨੇ ਵੀ ਇੱਥੇ ਕਸਟਮਰਸ ਆ ਰਹੇ, this is all B2B ਔਰ B2B event ਹੈ ਇਹ, ਬਿਜ਼ਨਸ ਟੂ ਬਿਜ਼ਨਸ। ਕੋਈ ਰਿਟੇਲਰਸ ਬਹੁਤ ਘੱਟ ਰਹਿੰਦੇ ਆ ਤੇ ਹੋਲਸੇਲਰਸ ਜ਼ਿਆਦਾ ਰਹਿੰਦੇ ਆ ਜਾਂ ਡਿਸਟ੍ਰੀਬਿਊਟਰਸ ਜ਼ਿਆਦਾ ਰਹਿੰਦੇ ਆ।
ਤਾਂ ਬਿਲਕੁਲ ਇੱਥੇ ਜਿਹੜੇ ਆਏ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਐਡੀਸ਼ਨ ਚੱਲ ਰਿਹਾ, ਸੱਤਵਾਂ ਐਡੀਸ਼ਨ ਚੱਲ ਰਿਹਾ ਵਾ, ਇਸ ਐਗਜੀਬਿਸ਼ਨ ਤੁਸੀਂ ਵੀ ਭਾਗ ਲੈ ਰਹੇ ਹੋ, ਕੀ ਕਹਿਣਾ ਚਾਹੋਗੇ?
सर, ये ना एक तरह से मान लो हमारी लुधियाना इंडस्ट्री को बूस्ट करने का सबसे बेस्ट तरीका था। जो कर सकते थे वो कर लिया। जैसे अपना CMI है, उस हिसाब से ये LRGMA वालों ने इसको इस लेवल तक लेकर आए हैं। अब देखो ना, सेटअप बिल्कुल वैसा सही है, सारे बड़े बड़े ब्रांड्स हैं, ऑल ओवर इंडिया के कस्टमर आ रहे हैं।
इससे बेटर और क्या कर सकता है आदमी, ठीक है ना? लेकिन क्या है ना, जो काम इससे पता लगता है कि हमारी इंडस्ट्री किस तरफ जा रही है, हमने कहाँ मेहनत करनी है, कैसे करनी है। कुल मिला के बहुत बढ़िया, अच्छी चीज़ है ये। लॉन्ग रन में ये बहुत कामयाब रहेगी। और
ਸਰ, ਜਿਸ ਤਰ੍ਹਾਂ ਆਨਲਾਈਨ ਦਾ ਟ੍ਰੈਂਡ ਬੜਾ ਚੱਲਦਾ ਪਿਆ ਵਾ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਇਸ ਐਗਜੀਬਿਸ਼ਨ ਨੂੰ ਤੁਸੀਂ?
ऑनलाइन का ट्रेंड देखो, कुछ चीज़ें नहीं बढ़ती हैं ना, तो उस हिसाब से किसी का काम घटता नहीं है। कंपटीशन आप कह लो कंस्ट्रक्टिव होता है ना, बढ़ने की प्रेरणा देता है। ऑनलाइन अपनी जगह है, ये सब चीज़ें अगली अपनी जगह है। ये सब चीज़ें होंगी तो ऑनलाइन होगा, नहीं तो ऑनलाइन का कोई अस्तित्व नहीं है।
सर, जैसे ये समर एडिशन है तो किस तरह का रिस्पांस लगता आज नजर आएगा इस एग्जीबिशन?
बहुत अच्छा आएगा रिस्पांस। आप देखो, खड़े होने की जगह नहीं है, तो फिर रिस्पांस आपको क्या लगता है कैसे आएगा? अभी तो अभी पहला दिन है, शुरुआती आवर्स हैं, 2-3 घंटे ही हुए हैं अभी तो। अभी तो 2 दिन पड़े हैं, अभी तो पिक्चर बहुत पड़ी है, अभी तो शुरुआत हुई है।
ਸਰ, ਕਿੱਥੋਂ ਕਿੱਥੋਂ ਉਮੀਦ ਹੈਗੀ, ਕਿੱਥੋਂ ਕਿੱਥੋਂ ਜਿਹੜੇ ਕਸਟਮਰ ਇੱਥੇ ਪਹੁੰਚਣਗੇ, ਕਿ ਉਮੀਦ ਕੀ ਹੈਗੀ?
ਕਸਟਮਰਸ ਇਧਰੋਂ ਸਰ ਹਰ ਪਾਸੋਂ ਆਉਂਦੇ, ਇਨਫੈਕਟ ਈਵਨ ਕਿ ਅਦਰ ਕੰਟਰੀਜ਼ ਤੋਂ ਵੀ ਕਸਟਮਰਸ ਆਉਂਦੇ ਆ। ਲਾਸਟ ਟਾਈਮ ਸਾਡੇ ਕੋਲ ਮੋਰੋਕੋ ਤੋਂ ਕਸਟਮਰ ਸੀਗੇ, ਨੇਪਾਲ ਤੋਂ ਕਸਟਮਰ ਸੀਗੇ, ਬੰਗਲਾਦੇਸ਼ ਤੋਂ, ਸ਼੍ਰੀਲੰਕਾ ਤੋਂ ਕਸਟਮਰ ਸੀਗੇ। All India, from Jammu to Kerala, from Gujarat to Nagaland.
Maharashtra, MP, UP, Bengal, Gujarat, Rajasthan, हर जगह से कस्टमर आ रहा है।
ये हमारे एजेंट हैं जी, इनके पास सारे नॉर्थ ईस्ट के कस्टमर्स हैं।
ਓਕੇ,
बहुत नॉर्थ ईस्ट, वेस्ट, MP, हर तरीके के कस्टमर्स हैं इनके साथ। तो उम्मीद है कि ऑल इंडिया हमें यहाँ पे दिखेगा जी।
ਅੱਜ ਸਟਾਰਟਿੰਗ ਹੈ, ਰਿਸਪੌਂਸ ਲੱਗਦਾ ਵਧੀਆ ਆਏਗਾ, ਕਿਉਂਕਿ ਦੋ ਦਿਨ ਹੋਰ ਪਈ ਐਗਜੀਬਿਸ਼ਨ ਨੂੰ।
ਹਾਂਜੀ, ਤੁਹਾਡੇ ਸਾਹਮਣੇ ਦੇਖੋ, ਟਾਈਮ ਹੀ ਹੈ।
ਤੁਸੀਂ ਕੈਮਰਾ ਘੁਮਾਓ ਨਾ, ਦੇਖੋ, ਕੈਮਰਾ ਘੁਮਾਓ, ਤੁਹਾਨੂੰ ਸਭ ਪਤਾ ਲੱਗੇਗਾ।
ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਨਾਲ ਦੀ ਨਾਲ ਦਿਖਾਵਾਂਗੇ, ਕਿਉਂਕਿ ਇਸ ਵਾਰ ਰਿਸਪੌਂਸ ਜਿਹੜਾ ਵਾ ਬਹੁਤ ਚੰਗਾ ਆਉਣ ਦੀ ਉਮੀਦ ਹੈਗੀ ਹੈ। ਕੁਝ ਕਸਟਮਰ ਜੇ ਹੋਰ ਹੈਗੀ, ਜੇ ਗੱਲਬਾਤ ਹੋ ਸਕਦੀ ਹੈ, ਆਪਾਂ ਉਹਨਾਂ ਨਾਲ ਵੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਹ ਐਡੀਸ਼ਨ ਜਿਹੜਾ ਵਾ ਇਹ ਸ਼ੁਰੂ ਹੋਇਆ ਹੈਗਾ ਵਾ। ਸਰ, ਕਿਸ ਤਰ੍ਹਾਂ ਦੇਖਦੇ ਹੋ ਐਗਜੀਬਿਸ਼ਨ ਨੂੰ ਤੁਸੀਂ, ਇਸ ਐਡੀਸ਼ਨ ਜਿਹੜਾ ਸੱਤਵਾਂ ਐਡੀਸ਼ਨ ਸ਼ੁਰੂ ਹੋਇਆ ਹੈਗਾ?
हमारे लिए तो बहुत अच्छी एग्जीबिशन है। हमें तो बहुत अच्छा लगता है कि भाई हम यहाँ 6 महीने में एक बार आते हैं, बार बार आने से बचते हैं और सारी एक ही छत के नीचे सब चीज़ें मिल जाती हैं। हमें ये चीज़ से बहुत अच्छी लगता है भाई बार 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 इधर उधर चक्कर नहीं काटने पड़ते।
ਸਰ, ਕਿਹੜੀ ਜਗ੍ਹਾ, ਤੁਸੀਂ ਕਿਹੜੀ ਜਗ੍ਹਾ ਤੋਂ?
हम कैथल से आते हैं, हरियाणा।
ਕੈਥਲ ਤੋਂ।
हाँ जी।
ਤਾਂ ਸਰ, ਜਿਸ ਤਰ੍ਹਾਂ B2B ਇਹ ਕੰਮ ਹੁੰਦਾ ਵਾ, ਇਹ ਸਮਰ ਐਡੀਸ਼ਨ ਹੈਗਾ ਵਾ, ਰਿਸਪੌਂਸ ਕਿਸ ਤਰ੍ਹਾਂ ਦਾ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਆਵੇਗਾ ਵਧੀਆ?
मैं पिछले काफ़ी टाइम से आ रहा हूँ इसमें, 3-4 बार आ चुका हूँ। मेरे को तो रिस्पॉन्स बहुत अच्छा लगा। सबसे ज़्यादा तो यही लगता है कि मैं परेशान नहीं होता इसमें, एक ही छत के नीचे सब चीज़ें मिलती हैं, वो सबसे ज़्यादा अच्छा लगता है।
ਤਾਂ ਬਿਲਕੁਲ ਇਹ ਜਿਵੇਂ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹਾਲਾਂਕਿ ਅੱਜ ਸਟਾਰਟਿੰਗ ਦਾ ਪਹਿਲਾ ਦਿਨ ਹੈਗਾ ਵਾ, ਤਾਂ ਪਹਿਲੇ ਦਿਨ ਹੀ ਜਿਹੜਾ ਰਸ਼ ਜਿਹੜਾ ਵਾ ਇਸ ਐਗਜੀਬਿਸ਼ਨ ਦੇ ਵਿੱਚ ਖਾਸ ਕਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇਹ ਸੱਤਵਾਂ ਐਡੀਸ਼ਨ ਜਿਹੜਾ ਵਾ LR ਜਿਹੜੀ GMA exhibition ਹੈਗੀ ਆ ਉਸ ਦਾ ਹੈਗਾ ਵਾ। ਤਾਂ ਇਹ ਸ਼ੁਰੂ ਹੋ ਚੁੱਕੀ ਹੈ ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ। ਤਾਂ ਲੋਕ ਜਿਹੜੇ ਨੇ ਇਸ ਤੋਂ ਬਹੁਤ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਵਪਾਰੀ ਜਿਹੜਾ ਲੁਧਿਆਣਾ ਇੱਕ ਇੰਡਸਟਰੀ ਹੱਬ ਹੈਗਾ ਵਾ, ਉਹਨਾਂ ਨੂੰ ਇਸ ਵਾਰ ਰਿਸਪੌਂਸ ਦੀ ਵੀ ਜਿਹੜੀ ਹੈ ਚੰਗੀ ਉਮੀਦ ਜਿਹੜੀ ਹੈ ਨਜ਼ਰ ਆ ਰਹੀ ਹੈਗੀ।